ਤੂੰ ਇੱਕ ਮਾਮੂਲੀ ਜਿਹੇ ਫਕੀਰ ਦੀ ਸਿੱਖਿਆ ਇੰਨੇ ਸਾਲਾਂ ਤੱਕ ਯਾਦ ਰੱਖੀ, ਕਮਾਲ ਏ। ਮੇਰੇ ਲਈ ਇਹੀ ਬਹੁਤ ਵੱਡੀ ਗੱਲ ਏ, ਵਰਨਾ ਅੱਜ ਕੱਲ੍ਹ ਤਾਂ ਲੋਕ ਮੂੰਹ ਘੁਮਾਉਂਦੇ ਹੀ ਇਨਸਾਨ ਨੂੰ ਭੁੱਲ ਜਾਂਦੇ ਨੇ। ਕਿਸੇ ਦੀ ਗੱਲ ਨੂੰ ਯਾਦ ਰੱਖਣਾ ਤਾਂ ਬਹੁਤ ਵੱਡੀ ਗੱਲ ਏ। ਬੇਟਾ, ਤੂੰ ਬਹੁਤ ਹੀ ਨੇਕ ਅਤੇ ਸਮਝਦਾਰ ਇਨਸਾਨ ਏ। ਅੱਛਾ ਚੱਲ, ਅੱਜ ਮੁਫਤ ਵਿੱਚ ਹੀ ਮੇਰੀ ਇੱਕ ਸਿੱਖਿਆ ਲੈ ਲੈ। ਇਹ ਗੱਲ ਹਮੇਸ਼ਾ ਯਾਦ ਰੱਖੀਂ ਕਿ ਰਿਸ਼ਤੇਦਾਰਾਂ ਦਾ ਅਸਲੀ ਵਿਵਹਾਰ ਉਸ ਸਮੇਂ ਹੀ ਪਤਾ ਲੱਗਦਾ ਏ ਜਦੋਂ ਆਦਮੀ ਗਰੀਬ ਹੋਵੇ। ਬੇਟਾ, ਜਦੋਂ ਤੁਹਾਡੇ ਕੋਲ ਪੈਸਾ ਆ ਗਿਆ ਤਾਂ ਤੁਹਾਡੇ ਹਜ਼ਾਰਾਂ ਹੀ ਦੋਸਤ ਮਿੱਤਰ ਬਣ ਜਾਣਗੇ, ਮਗਰ ਅਸਲੀ ਦੋਸਤ ਜਾਂ ਰਿਸ਼ਤੇਦਾਰ ਉਹੀ ਹੁੰਦਾ ਏ ਜੋ ਗਰੀਬੀ ਦੇ ਸਮੇਂ ਵਿੱਚ ਵੀ ਮੂੰਹ ਨਾ ਫੇਰੇ ਅਤੇ ਹਰ ਸੰਭਵ ਤਰੀਕੇ ਨਾਲ ਤੁਹਾਡੀ ਮਦਦ ਕਰੇ। ਇੰਨਾ ਕਹਿ ਕੇ ਫਕੀਰ ਬਾਬਾ ਚੁੱਪ ਹੋ ਗਿਆ ਅਤੇ ਅਮਨ ਦੇ ਚਿਹਰੇ ਦੇ ਹਾਵ ਭਾਵ ਦੇਖਣ ਲੱਗਾ।